ਤੇ ਮੀਂਹ ਦੇ ਹਾਲਾਤ ਦੇਖ ਲਓ, ਸਵੇਰ ਦਾ ਮੀਂਹ ਲੱਗਾ ਹੋਇਆ, ਸਵੇਰ ਦਾ, ਤੇ ਇੰਨਾ ਜ਼ਿਆਦਾ ਮੀਂਹ ਮੈਂ ਕਹਿੰਦਾ ਪੂਰੇ ਸਾਲ ਦੇ ਵਿੱਚ ਨਹੀਂ ਪਿਆ, ਪੂਰੇ ਸਾਲ ਦੇ ਵਿੱਚ। ਤੇ ਠੰਡ ਇੰਨੀ ਜ਼ਿਆਦਾ, ਮੈਂ ਤੁਹਾਨੂੰ ਕੀ ਦੱਸਾਂ। ਆਹ ਦੇਖੋ ਨੁਕਸਾਨ ਹੋ ਰਿਹਾ, ਇੱਧਰ ਦੇਖੋ ਕਮਰਿਆਂ ਦੇ ਵਿੱਚ, ਤੇ ਆਹ ਦੇਖੋ ਨੁਕਸਾਨ ਹੋ ਰਿਹਾ। ਨਾਲ ਨਾ ਵੱਡਾ ਸਾਰਾ ਮਕਾਨ, ਠੀਕ ਹੈ, ਤੇ ਉਹ ਮਕਾਨ ਵੀ ਹੈ, ਪਰ ਤਾਂ ਵੀ ਆਹ ਪਾਣੀ ਦੇ ਲਓ ਤੁਸੀਂ ਕਿੱਦਾਂ ਚੋ ਰਿਹਾ। ਉਹ ਕਾਰਨ ਇਹ ਹੈ ਵੀ ਜਿਹੜੀ ਦੀਵਾਰ ਹੈ ਨਾ, ਉਹ ਦੀਵਾਰ ਦੇ ਵਿੱਚ ਵੀ ਪਾਣੀ ਪੈ ਰਿਹਾ ਤੇ ਸਾਰਾ ਪਾਣੀ ਥੱਲੇ ਆ ਰਿਹਾ। ਤੁਸੀਂ ਹਿਸਾਬ ਲਾ ਲਓ ਇੰਨਾ ਕੁ ਜ਼ਿਆਦਾ ਮੀਂਹ ਹੈ ਵੀ ਇਹ ਇੱਕ ਸਾਲ ਬਾਅਦ ਏਦਾਂ ਹੋਇਆ ਵੀ ਇੱਥੋਂ ਪਾਣੀ ਆ ਰਿਹਾ। ਹੱਦ ਹੀ ਹੋ ਗਈ ਯਾਰ। ਓਏ ਹੋਏ ਹੋਏ ਹੋਏ। ਹੂੰ।
ਹਾਂਜੀ, ਤੇ ਇੱਧਰ ਚੁੰਨੂ ਪੇਸਟਰੀਆਂ ਲੈ ਕੇ ਆਏ ਆ।
ਕੇਕ ਵਰਗੇ ਬਣਿਆ ਸਾਰਾ ਵੀ।
ਹਾਂ, ਤੇ ਅਸੀਂ ਕਹਿੰਦੇ ਪਏ ਸੀ ਵੀ ਕੇਕ ਨਹੀਂ ਲੈ ਕੇ
ਤੂੰ ਪਿੱਛੇ ਹਟ ਜਾ।
ਦੋ ਮੈਨੂੰ।
ਆਇਆ ਹੈਗਾ ਤੂੰ।
ਤੂੰ ਖਾਦਾ ਸੀ ਨਾ ਕੱਲ? ਨਹੀਂ ਖਾਣਾ।
ਰੁਕ ਜਾ ਨਾ, ਚੁੰਨੂ ਨੂੰ ਦੇ ਲਈਏ। ਕਰਨਾ ਬੰਨੇ। ਚੱਲ ਆ ਜਾਓ ਤੁਸੀਂ, ਚੁੰਨੂ ਦਾ ਮੂੰਹ ਮਿੱਠਾ ਕਰਵਾ ਦਈਏ।
ਆਏ ਹਾਏ ਹਾਏ ਓਏ ਹੋਏ ਹੋਏ, ਚੁੰਨੂ ਮੇਰਾ ਓਏ, ਚੁੰਨੂ ਮੇਰਾ ਓਏ,
ਚੁੰਨੂ ਮੁੰਡਾ।
ਲੈ ਚੁੰਨੂ।
ਐ ਚੁੰਨੂ ਓਏ, ਹੈਪੀ Birthday ਆ ਤੇਰੇ ਰੱਖ, ਹੈਪੀ Birthday.
ਚੁੰਨੂ, ਹੈਪੀ Birthday. ਏ ਹੈਪੀ Birthday. ਲੈ ਮੈਂ ਨੰਨੂ, ਤੂੰ ਵੀ ਕਰਾ।
ਬਟ ਮੂੰਹ ਮਿੱਠਾ ਕਰਾ, ਤੂੰ ਵੀ ਕਰਾ।
ਤੂੰ ਵੀ ਖਿਲਾ ਤਾ ਚੱਲ ਚੱਕ। ਹਾਂ।
Happy birthday, happy birthday to you.
ਚੱਲ
ਚੱਲ ਦੇ ਦੇ, ਖਾ ਲੈ, ਉਹ ਦੇ ਦੇ, ਮੰਮਾ ਦੇ ਦੇ।
ਚੱਲ ਬਾ, ਤੂੰ ਵੀ ਕਰਾ।
ਆ ਤੂੰ ਵੀ ਕਰਾ।
ਚਲਾ ਲੋ, ਚਲਾ ਲੋ ਮੁੰਡੇ।
ਤੇ ਹੁਣ ਮੈਂ
ਖਲੋ ਜਾ।
ਉਹ ਭਾਵੀ ਕੋ ਬੁਲਾ ਨਹੀਂ ਆਈ।
ਲੈ ਚੁੰਨੂ।
ਇਹ ਆ ਰੱਖ।
ਹਾਂ।
ਚੱਲ ਜੀ, ਹੈਪੀ Birthday.
ਲੈ ਫੜ ਚੁੰਨੂ, ਤੂੰ ਖਾ।
ਹੈਪੀ Birthday. ਹੁਣ ਖਾ ਲੈ ਪੀਸ ਹੁਣ ਤੂੰ ਆਪਣਾ।
ਏ ਸਬਰ ਕਰ ਲੈ।
ਓ ਨਾ।
ਹਾਂਜੀ, ਤੇ ਹੁਣ ਸ਼ਾਮ ਦਾ, ਮਤਲਬ ਰਾਤ ਦਾ ਟਾਈਮ ਹੈ, ਤੇ ਇਹ ਕਾਕੇ ਨਾਲ ਲੱਗੇ ਹੋਏ ਆ ਅਸੀਂ ਇਹਨੂੰ ਦੁੱਧ ਪਿਆਉਣ ਵਾਸਤੇ। ਨਿੱਪਲ ਨਾਲ ਪੀਂਦਾ ਨਹੀਂ ਪਿਆ, ਪਹਿਲਾਂ ਚਮਚ ਨਾਲ ਪਿਆਉਂਦੇ ਸੀ ਤੇ ਹੁਣ ਇਹਨੂੰ ਡਰੋਪਰ ਨਾਲ ਪਿਆ ਰਹੇ ਆ, ਤੇ ਡਰੋਪਰ ਨਾਲ ਇਹ ਪੀ ਰਿਹਾ। ਇਹ ਦੇਖੋ ਇੱਧਰ ਕੰਮ ਇਹਦੇ।
ਕੀ ਲੱਗ ਰਿਹਾ ਹੈ? ਉਧਰ ਉਧਰ।
ਤੇ ਇਹ ਪਹਿਲਾਂ ਨਿੱਪਲ ਚ ਪਾ ਕੇ ਦਿੱਤਾ ਸੀ, ਇਹਨੇ ਨਹੀਂ ਪੀਤਾ। ਹਾਂਜੀ, ਤੇ ਹੁਣ ਰਾਤ ਦੇ ਤਕਰੀਬਨ ਸਾਢੇ ਸੱਤ ਹੋਏ ਨੇ ਤੇ ਸਵੇਰ ਦੇ ਬਸ ਅਸੀਂ ਲੰਮਾ ਪਏ ਹਾਂ ਕਿਉਂਕਿ ਬਾਰਿਸ਼ ਹੋਈ ਜਾਂਦੀ ਹੈ। ਸਵੇਰ ਦੀ ਬਾਰਿਸ਼ ਹੋ ਰਹੀ ਹੈ, ਹੁਣ ਰੁਕੀ ਹੋਈ ਨਾ ਥੋੜੀ ਜੀ, ਤੇ ਹੁਣ ਥੋੜੀ ਜਿਹੀ ਰੁਕੀ ਹੋਈ ਹੈ। ਤੇ ਮਤਲਬ ਇੰਨਾ ਕੁ ਬੁਰਾ ਹਾਲ ਹੋਇਆ ਪਿਆ ਨਾ ਬਾਰਿਸ਼ ਦੇ ਨਾਲ, ਹੁਣ ਅੰਦਰਾਂ ਦੇ ਵਿੱਚੋਂ ਨਿਕਲੇ ਆ ਅਸੀਂ ਸਾਰੇ ਜਾਣੇ।
ਹੋ ਇਹ ਸਾਹਮਣੇ ਹੈ, ਇਹ ਸਾਹਮਣੇ ਪਿਆ ਜੀ।
ਹੈਂ ਜੀ, ਤੇ ਹੁਣ ਇੱਧਰ ਅਧਿਰਾਜ ਆ ਵੇਖੋ ਕਾਕੇ ਓਏ, ਇਹਦੇ ਵਾਸਤੇ ਸਰਦੀ ਆ ਗਈ, ਅਗਲੇ ਨੇ ਟੋਪੀ ਲੈ ਲਈ ਪਹਿਲਾਂ ਹੀ।
ਇਹ ਤਾਂ ਕੀ ਹੱਥ ਵਿੱਚ ਚੁੰਗਦਾ ਪਿਆ, ਦੁੱਧ ਪੀਤਾ ਜੇ।
ਹਾਂ, ਐ ਵੇਖ ਇੱਧਰ
ਹਾਂ ਹਾਂ,
ਉਹਨਾਂ ਨੇ ਹੱਥ ਮੂੰਹ ਚ ਪਾਇਆ ਕਰਨੇ ਨੇ, ਹਨਾ?
ਹੋਰ ਕੀ ਹੈ, ਚੁੰਗਿਆ ਕਰੇਗਾ ਦੁੱਧ।
ਨਾਲ ਜਾਣਾ।
ਹੂੰ, ਹੁਣ ਜਿਹੜੀ ਚੀਜ਼ ਆਇਆ ਕਰਨੀ ਇਹਨੇ ਮੂੰਹ ਚ ਪਾਇਆ ਕਰਨੀ ਹੈ ਅਗਲੇ ਮਹੀਨੇ ਤਾਈਂ।
ਆ ਗਿਆ ਇਹ ਚੁੱਕੇ ਮਾਰਨ ਡਿਆ, ਦੱਸ ਇਹ ਦੁੱਧ ਆਵਣੇ ਨੂੰ ਬੰਦਾ ਪਿੱਛੇ।
ਤੇ ਹੁਣ ਇੱਧਰ ਅਸੀਂ ਰੋਟੀ ਪਾਣੀ ਦਾ ਕਰ ਰਹੇ ਸੀ, ਸਬਜ਼ੀ ਰੋਟੀ ਬਣਾ ਰਹੇ ਹਾਂ। ਤੇ ਇੱਧਰ ਮੇਰੀ ਕਲਾਸ ਲੱਗੀ ਹੋਈ ਹੈ ਹੋਮ ਸਾਇੰਸ ਦੀ, ਸ਼ੁਭਰੀਤ ਲਗਾ ਰਹੀ ਹੈ। ਅਸੀਂ ਸੋਚਿਆ ਸੀ ਅੱਜ ਮਿੱਠੇ ਚੌਲ ਬਣਾਉਂਦੇ ਹਾਂ ਗੁੜ ਵਾਲੇ, ਤੇ ਉਹ ਬਣਾਉਣ ਲੱਗੇ ਸੀ। ਇੱਧਰ ਘਿਓ ਦੇ ਵਿੱਚ ਚੌਲ ਪਾ ਕੇ ਫਰਾਈ ਕਰ ਰਹੇ ਹਾਂ ਪਹਿਲਾਂ। ਇਹ ਮੈਂ ਅਜੀਬ ਹੀ ਤਰੀਕਾ ਵੇਖਿਆ ਜਿਵੇਂ ਬਣਾਉਂਦੀ, ਪਰ ਬਣਦੇ ਬਹੁਤ ਟੇਸਟੀ ਨੇ। ਪਹਿਲਾਂ ਮੈਂ ਕੱਲ੍ਹ ਤੋਂ ਮੈਂ ਸ਼ੀਰਾ ਸਿੱਖਿਆ ਸੀ, ਕੱਲ੍ਹ ਸਿੱਖਿਆ ਸੀ ਨਾ, ਪਰਸੋਂ ਪਰਸੋਂ ਸ਼ੀਰਾ ਬਣਾਉਣਾ ਸਿੱਖਿਆ ਸੀ, ਤੇ ਹੁਣ ਅੱਜ ਮੈਂ ਤੋਂ ਮਿੱਠੇ ਚੌਲ ਗੁੜ ਵਾਲੇ ਉਹ ਸਿੱਖਣੀ ਆ। ਮਤਲਬ ਇਹੋ ਜਿਹੀਆਂ ਗੱਲਾਂ ਦੇ ਵਿੱਚ ਮੈਂ ਥੋੜਾ ਜਿਹਾ ਬਣਾਉਣ ਦੇ ਵਿੱਚ ਐਕਸਪਰਟ ਨਹੀਂ ਹੈਗੀ, ਜਿਹੜੀ ਘਰੇਲੂ ਚੀਜ਼ਾਂ ਹੁੰਦੀਆਂ ਨੇ। ਇਹ ਕੀ ਸੌਂਫ ਕਰ ਰਹੀ ਸੀ, ਤੇ ਇਹਨੇ ਸੌਂਫ ਤੋਂ ਚੁੱਕ ਕੇ ਵਿੱਚ ਪਾਤੀ, ਮੈਂ ਪਾਣੀ ਸੀ।
ਸੌ ਦਾ ਸੌ ਦਾ ਪਤਾ ਹੀ ਪਾ ਦੇ।
ਪਾਣੀ ਵੈਸੇ ਗਰਮ ਕਰ ਲਿਆ ਸੀ ਪਹਿਲਾਂ ਨਾ। ਬੇਬੇ ਤੇਰੀ ਨਹੀਂ ਬਣਾਉਂਦੀ। ਇਹ ਗਰਮ ਪਾਣੀ ਕਰ ਲਿਆ ਸੀ ਗੁੜ ਪਾ ਕੇ ਵਿੱਚ, ਜਿੰਨਾ ਪਾਣੀ ਆਪਾਂ ਵਿੱਚ ਪਾਣਾ ਨਾ ਮਿਣ ਕੇ ਗਲਾਸਾਂ ਦੇ ਹਿਸਾਬ ਦੇ ਨਾਲ, ਤੇ ਉਹ ਮਿਣ ਕੇ ਇਹਨੂੰ ਇਹਦੇ ਵਿੱਚ ਗੁੜ ਪਾਤਾ ਸੀ। ਇਹ ਫੋਨ ਲਿਆ ਇਹਨੇ ਗੁੜ, ਠੀਕ ਹੈ। ਤੇ ਉਹਨਾਂ ਵਿੱਚ ਪਾਣਾ, ਮੈਂ ਪਾਣਾ,
ਲੈ ਬੰਦ ਕਰੋ, ਸਾੜ ਨਾ ਦਿਓ।
ਫੜ, ਇਹ ਫੜ ਤੂੰ
ਬੰਦ ਕਰ ਦੋ ਬਸ ਹੁਣ।
ਫੜ ਦੇ ਯਾਰ,
ਪਾ ਪੂ ਕੇ ਸਾਰਾ ਹੱਥਾਂ ਚ ਪਾਇਓ ਨਾ।
ਕੋਈ ਗੱਲ ਨਹੀਂ, ਬਸ ਪਾ ਦੋ ਸਾਰਾ ਨਾ।
ਵੇਖ ਕੇ ਧਿਆਨ ਨਾਲ।
ਵਾਹਿਗੁਰੂ ਬਾਬਾ ਜੀ। ਲਾ ਦਾਂ ਕੜਛੀ।
ਹੂੰ। ਤੇਜ਼ ਕਰਦਾ ਟਾਈਮ ਬਣਿਆ।
ਚਲੋ ਵੀ ਵਧਾ ਚੁੱਕੇ ਨੇ।
ਕੀ ਹੋ ਗਿਆ?
Welcome, ਆ ਗਏ ਹੋ ਪਾਣੀ ਚ ਲੰਘ ਕੇ।
Thank you.
ਕੀ ਹਾਲ ਹੈ ਬਾਹਰ?
ਵੈਸੇ ਹੁਣ ਤਾਂ ਪਾਣੀ ਲੈ ਗਿਆ।
ਕੀ ਹਾਲ ਹੈ ਸਤਲੁਜ ਰਾਵੀ ਬਿਆਸ ਦਾ, ਗੰਦੇ ਨਾਲੇ ਦਾ, ਬੁੱਢੇ ਨਾਲੇ ਦਾ? ਮਾੜਾ ਜਿਹਾ ਦੱਸੋ ਵਿਸਤਾਰ ਨਾਲ ਸਾਨੂੰ।
ਹੋ ਵਾਗੇ ਦੇ ਬਾਰਡਰ ਤੇ ਰਾਹ ਪੁੱਛਦੀ ਲਾਹੌਰ।
ਲਾਹੌਰ ਦਾ ਤੇ ਮੈਂ ਨਾਮ ਹੀ ਨਹੀਂ ਲਿਆ ਵਿੱਚ।
ਕੁਝ ਨਹੀਂ, ਪਾਣੀ ਸਵੇਰੇ ਬਹੁਤ ਸੀਗਾ, ਸਵੇਰੇ ਬਹੁਤ ਬੁਰਾ ਹਾਲ ਸੀ, ਸਾਰਾ ਚਿੱਕੜ ਚਿੱਕੜ ਹੋ ਗਿਆ ਸਵੇਰ ਨੂੰ।
ਅੱਛਾ,
ਹੁਣ ਨਹੀਂ ਸੀ ਹੈਗਾ ਪਾਣੀ, ਪਰ ਭਿੱਜ ਕੇ ਆਇਆ ਫਿਰ ਮੀਂਹ ਪੈ ਰਿਹਾ ਹਲੇ ਵੀ।
ਬਲੌਗਰ ਸਾਹਿਬ,
ਹੁਣ ਨਹਾਉਣਾ ਪੈਣਾ, ਗੰਦੇ ਪਾਣੀ ਚ ਲੰਘੇ ਅਸੀਂ।
ਸ਼ਿਵਪੁਰੀ ਵੱਲੋਂ ਆਏ ਹੋ?
ਬਾਹਰੋਂ ਬਾਹਰ ਆਇਆ ਸ਼ਿਵਪੁਰੀ ਦਾ ਪਾਣੀ ਬਹੁਤ ਆ ਗੰਦੇ ਨਾਲੇ ਕਰਕੇ
ਉਧਰ ਨਹੀਂ ਤੁਸੀਂ ਜਾ ਸਕਦੇ ਸ਼ਿਵਪੁਰੀ ਵੱਲ ਤੇ, ਬਹੁਤ ਬੇਕਾਰ ਏ ਉਧਰ ਤੇ। ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਵੜਿਆ ਹੈ ਉਧਰ ਲੁਧਿਆਣੇ ਵੱਲ।
ਬਹੁਤ ਬੁਰਾ ਹਾਲ ਹੈ ਲੁਧਿਆਣੇ ਦਾ,
ਬਲੌਗਰ ਸਾਹਿਬ,
ਉਹ ਏਰੀਆ ਦਾ ਜ਼ਿਆਦਾ ਬੁਰਾ ਹਾਲ ਹੈ, ਨੀਵਾਂ ਹੈ ਨਾ ਏਰੀਆ ਤਾਂ ਕਰਕੇ।
ਇੱਧਰ ਵੇਖ ਲਓ। ਹੂੰ,
ਹਾਂਜੀ ਬੇਟਾ,
ਸਾਹਿਬ ਇੱਧਰ ਆਓ।
ਇਹਦੀ ਸੁਣ ਲਵਾਂ ਪਹਿਲਾਂ।
ਇੱਧਰ ਵੇਖ ਲਓ। ਹਾਂ, ਇਹ ਵੀ ਸੋਹਣਾ। ਇਹ ਵੀ ਵਲੋਗਰ ਸਾਹਿਬ ਕਹਿੰਦੀ ਹੈ ਲੈ ਲਓ ਮੇਰੀ ਰੀਸ ਨਾਲ।
ਬਲੌਗਰ ਸਾਹਿਬ ਜੀ, ਇੱਧਰ ਆਓ।
ਹਾਂਜੀ, ਤੇ ਅੱਜ ਲਗਾਤਾਰ ਤੀਜਾ ਦਿਨ, ਲਗਾਤਾਰ ਤੀਜਾ ਦਿਨ ਤਾਂ ਕਰ ਰਿਹਾ ਵੀ ਲਗਾਤਾਰ ਹੋ ਗਿਆ ਮੀਂਹ ਪੈਂਦੇ ਨੂੰ, ਤੀਸਰਾ ਦਿਨ ਅੱਜ। ਲਗਾਤਾਰ ਸਵੇਰੇ ਜਦੋਂ ਉੱਠ ਕੇ ਦੇਖੀਦਾ ਸਾਰਾ ਜਲ ਥਲ ਹੋਇਆ ਹੁੰਦਾ। ਤੇ ਇਹ ਲਗਾਤਾਰ ਤੀਜਾ ਦਿਨ ਹੈ, ਵੈਸੇ ਤਾਂ ਦੋ ਹੀ ਮਹੀਨੇ ਹੋ ਗਏ ਨੇ ਬਾਰਿਸ਼ ਨੂੰ ਲਗਾਤਾਰ ਆਂਦੀ ਨੂੰ। ਤੇ ਹੁਣ ਵੀ ਦੇਖ ਲਓ ਤੁਸੀਂ, ਆਫਤ, ਕੁਦਰਤੀ ਆਫਤ ਜਿਹੜੀ ਉਹ ਰੁਕ ਨਹੀਂ ਰਹੀ ਹੈਗੀ। ਤੇ ਹੁਣ ਕਈ ਪਾਸੇ ਵੀ ਸੁਣਿਆ ਵੀ ਹੋਰ ਵੀ ਪਾਸੇ ਪਾਣੀ ਆ ਗਿਆ, ਤੇ ਪਤਾ ਨਹੀਂ ਹੁਣ ਕੀ ਬਣੇਗਾ ਕੀ ਨਹੀਂ। ਪਰ ਇਹ ਆ ਵੀ ਲੋਕ ਲੱਗੇ ਹੋਏ ਨੇ, ਜਿੰਨੇ ਕਲਾਕਾਰ ਨੇ, ਹੋਰ ਵੀ ਬੰਦੇ ਜਿਹੜੇ ਸਮਾਜ ਸੇਵੀ ਨੇ, ਉਹ ਸਾਰੇ ਲੱਗੇ ਹੋਏ ਨੇ ਸੇਵਾ ਕਰਨ ਵਾਸਤੇ। ਵੈਸੇ ਪੰਜਾਬ ਨੂੰ ਕੋਈ ਕਮੀ ਨਹੀਂ ਹੈਗੀ, ਪਰ ਫਿਰ ਵੀ ਜਿਹੜੀ ਇੱਕ ਵਾਰੀ ਮਾਰ ਪੈਂਦੀ ਉਹ ਤਾਂ ਸਹਿਣੀ ਪੈਣੀ ਹੈ, ਉਹ ਥੋੜ੍ਹੀ ਔਖੀ ਹੈ ਲੋਕਾਂ ਵਾਸਤੇ। ਬਾਕੀ ਚੀਜ਼ਾਂ ਦਾ ਪ੍ਰਬੰਧ ਤਾਂ ਹੋ ਜਾਏਗਾ, ਪਰ ਬਾਕੀ ਇੱਕ ਵਾਰੀ ਤਾਂ ਫਿਰ ਤਕਲੀਫ ਹੁੰਦੀ ਹੈ ਨਾ। ਤੇ ਚਲੋ ਕੋਈ ਗੱਲ ਨਹੀਂ, ਪੰਜਾਬ ਹੀ ਹੈ, ਪੰਜਾਬ ਦਾ ਫਿਰ ਇੱਦਾਂ ਹੀ ਹੈ, ਪੰਜਾਬ ਡਿੱਗਦਾ ਢਹਿੰਦਾ ਫਿਰ ਉੱਠ ਜਾਂਦਾ ਹੈ ਨਾ। ਪੰਜਾਬ ਦੀ ਕੋਈ ਰੀਸ ਨਹੀਂ ਹੈਗੀ। ਬਾਕੀ ਪਰਮਾਤਮਾ ਮਿਹਰ ਕਰੇ। ਬੱਦਲ ਹਾਲੇ ਵੀ ਬਹੁਤ ਜ਼ਿਆਦਾ, ਦੇਖ ਲਓ ਤੁਸੀਂ, ਦੇਖ ਸਕਦੇ ਹੋ ਆਸਮਾਨ 'ਚ ਹਾਲੇ ਵੀ ਭਰਿਆ ਪਿਆ ਮੀਂਹ। ਤੇ ਇੱਧਰ ਬੂਟੇ ਬਾਟੇ ਚੈੱਕ ਕਰ ਲਈਏ ਆਪਾਂ ਥੋੜ੍ਹੇ ਜਿਹੇ। ਵਲੋਗ ਇਹਨਾਂ ਨੇ ਫੇਰ ਬਸ ਬਣਾਇਆ ਬਣਾਇਆ ਨਹੀਂ ਇੰਨਾ ਖਾਸ ਕੋਈ, ਪਰ ਫਿਰ ਵੀ ਮੈਂ ਕਿਹਾ ਚਲੋ ਜੋ ਵੀ ਅਪਡੇਟ ਆ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਈਏ। ਤੇ ਬੂਟੇ ਯਾਨੀ ਕਿ ਪਾਣੀ ਦੀ ਤਾਂ ਹੁਣ ਇਹਨੂੰ ਲੋੜ ਹੀ, ਮੈਨੂੰ ਲੱਗਦਾ ਮੈਂ ਮਹੀਨਾ ਹੀ ਹੋ ਗਿਆ ਪਾਣੀ ਦਿੱਤਾ ਹੀ ਨਹੀਂ ਹੈਗਾ ਜਦੋਂ ਦੀਆਂ ਬਰਸਾਤਾਂ ਸ਼ੁਰੂ ਹੋਈਆਂ। ਪਾਣੀ ਆਪੇ ਹੀ ਲੱਗ ਜਾਂਦਾ, ਖੜਾ ਹੀ ਰਹਿੰਦਾ ਪਾਣੀ ਬੂਟਿਆਂ 'ਚ। ਕੀ ਕਰੀਏ ਕੀ ਕਰੀਏ, ਕੀ ਕਰੀਏ।